ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲੜੀਵਾਰ ਵਿਆਖਿਆ ਆਰੰਭ ਕੀਤੀ ਹੈ, ਉਸ ਨੂੰ ਅੱਗੇ ਸਮਝਣ ਦਾ ਯਤਨ ਕਰੀਏ। ਪਾਤਸ਼ਾਹ ਜੀ ਬਚਨ ਕਰਦੇ ਨੇ, ਸ੍ਰੀ ਰਾਗ ਮਹਿਲਾ ਪਹਿਲਾ, ਭਰਮੇ ਭਾਹਿ ਨ ਵਿਝਵੈ ਜੇ ਭਵੈ ਦਿਸੰਤਰ ਦੇਸ। ਕਿ ਜਿਹੜਾ ਮਨੁੱਖ ਰੱਬ ਨਾਲ ਟੁੱਟ ਗਿਆ ਤੇ ਭਰਮਾਂ ਪਖੰਡਾਂ ਭੁਲੇਖਿਆਂ ਦੇ ਵਿੱਚ ਪੈ ਗਿਆ, ਉਹ ਤ੍ਰਿਸ਼ਨਾ ਰੂਪੀ ਅੱਗ ਦੇ ਵਿੱਚ ਵਿਝਵਦਾ ਜਾਂਦਾ ਹੈ, ਭਾਵ ਕਿ ਗਲਤਾਨ ਹੁੰਦਾ ਜਾਂਦਾ ਹੈ। ਭਵੈ ਦਿਸੰਤਰ ਦੇਸ, ਭਾਵੇਂ ਉਹ ਲੱਖਾਂ ਹੀ ਦੇਸ਼ ਘੁੰਮ ਲਏ, ਲੱਖਾਂ ਹੀ ਇਲਾਕਿਆਂ ਦਾ ਪ੍ਰਕਰਨ ਕਰ ਲਏ, ਜਿਹੜਾ ਇੱਕ ਵਾਰੀ ਵਹਿਮਾਂ ਭਰਮਾਂ ਭੁਲੇਖਿਆਂ ਵਿੱਚ ਪੈ ਗਿਆ, ਉਸ ਨੂੰ ਰੱਬ ਨਾਲ ਜੁੜਨਾ ਔਖਾ ਹੋ ਜਾਂਦਾ ਹੈ, ਉਹ ਭਰਮਾਂ ਦੇ ਵਿੱਚ ਹੀ ਖੁਆਰ ਹੋਈ ਜਾਂਦਾ ਹੈ। ਅੰਤਰ ਮੈਲ ਨਾ ਉਤਰੈ ਧ੍ਰਿਗ ਜੀਵਨ ਧ੍ਰਿਗ ਵੇਸ। ਧ੍ਰਿਗ ਤੋਂ ਭਾਵ ਕੀ ਹੈ? ਕਿਸੇ ਨੂੰ ਲੱਖਾਂ ਲਾਹਣਤਾਂ ਪਾਣੀਆਂ ਹੋਣ ਤਾਂ ਇੱਕ ਧ੍ਰਿਗ ਕਿਹਾ ਜਾਂਦਾ ਹੈ। ਉਹ ਮਨੁੱਖ ਭਰਮਾਂ ਭੁਲੇਖਿਆਂ ਦੇ ਵਿੱਚ, ਪਖੰਡਾਂ ਦੇ ਵਿੱਚ ਮੈਲ ਹੀ ਔਗਣ ਇਕੱਠੇ ਕਰੀ ਜਾਂਦਾ ਹੈ। ਧ੍ਰਿਗ ਜੀਵਨ, ਉਹਦਾ ਜੀਵਨ ਲਾਹਣਤ ਭਰਿਆ ਹੋ ਜਾਂਦਾ ਹੈ ਤੇ ਉਹਦੇ ਜਿੰਨੇ ਵੀ ਕਰਮ ਨੇ ਉਹ ਪਖੰਡ ਕਰਦਾ ਹੈ, ਉਹ ਵੀ ਲਾਹਨਤ ਭਰੇ ਨੇ, ਭਾਵ ਕਿ ਧ੍ਰਿਗ ਹੈ ਉਹਨਾਂ ਤੇ। ਹੋਰ ਕਿਤੈ ਭਗਤ ਨਾ ਹੋਵੇ ਬਿਨ ਸਤਿਗੁਰ ਕੈ ਉਪਦੇਸ਼। ਗੁਰੂ ਦੇ ਉਪਦੇਸ਼ ਸਮਝਣ ਤੋਂ ਬਿਨਾਂ, ਗੁਰੂ ਦੀ ਮੱਤ ਲੈਣ ਤੋਂ ਬਿਨਾਂ ਅਨੇਕਾਂ ਹੀ ਆਪਾਂ ਕਰਮ ਕਰਨੇ ਆ ਸਰੀਰ ਕਰਕੇ, ਇਹ ਸਾਰੇ ਵਿਅਰਥ ਨੇ। ਮਨ ਰੇ ਗੁਰਮੁਖ ਅਗਨ ਨਿਵਾਰ, ਹੇ ਮੇਰਿਆ ਮਨਾ, ਭੋਲਿਆ ਮਨਾ, ਗੁਰਮੁਖ ਅਗਨ ਨਿਵਾਰ। ਗੁਰੂ ਦੀ ਮੱਤ ਲੈ, ਗੁਰੂ ਦਾ ਗਿਆਨ ਲੈ ਤੇ ਉਹ ਗਿਆਨ ਦੇ ਸਦਕਾ ਆਪਣੀ ਅਗਨ ਨੂੰ ਨਿਵਾਰ ਦੇ, ਭਾਵ ਕਿ ਆਪਣੀ ਤ੍ਰਿਸ਼ਨਾ ਨੂੰ, ਆਪਣੀ ਹਉਮੈ ਨੂੰ ਖਤਮ ਕਰ ਲੈ। ਗੁਰ ਕਾ ਕਹਿਆ ਮਨ ਵਸੈ, ਜੇ ਜਦੋਂ ਗੁਰੂ ਦਾ ਕਹਿਆ, ਭਾਵ ਕਿ ਜੋ ਸਾਨੂੰ ਗੁਰਬਾਣੀ ਸਮਝਾਉਣਾ ਕਰਦੀ ਹੈ, ਗੁਰਬਾਣੀ ਦੇ ਉਪਦੇਸ਼ ਜੇ ਸਾਡੇ ਹਿਰਦੇ ਵਿੱਚ ਵਸ ਗਏ, ਗੁਰ ਕਾ ਕਹਿਆ ਮਨ ਵਸੈ, ਮਨ ਚ ਵਸ ਗਿਆ, ਹਉਮੈ ਤ੍ਰਿਸ਼ਨਾ ਮਾਰ, ਤੇ ਸਾਡਾ ਹੰਕਾਰ ਵੀ ਖਤਮ ਹੋ ਜਾਵੇਗਾ ਤੇ ਸਾਡੇ ਹੋਰ ਹੋਰ ਇਕੱਠਾ ਕਰਨ ਦੀ ਤ੍ਰਿਸ਼ਨਾ ਵੀ ਖਤਮ ਹੋ ਜਾਵੇਗੀ, ਮੁੱਕ ਜਾਵੇਗੀ। ਰਹਾਉ। ਮਨ ਮਾਨਕ ਨਿਰਮੋਲ ਹੈ, RAM ਨਾਮ ਪਤ ਪਾਏ। ਇਹ ਮਨ ਜਿਹੜਾ ਹੁਣ ਪੰਖੀ ਦੀ ਨਿਆਈ ਹੋਇਆ ਫਿਰਦਾ ਹੈ, ਭਟਕਦਾ ਫਿਰਦਾ ਹੈ ਹੋਰ ਹੋਰ ਨੂੰ, ਇਹ ਜਦੋਂ ਗੁਰੂ ਦੀ ਕਸਵੱਟੀ ਦੇ ਨਾਲ ਜੁੜ ਗਿਆ, ਬਾਣੀ ਦੇ ਨਾਲ, ਨਾਮ ਸਿਮਰਨ ਦੇ ਨਾਲ ਜੁੜ ਗਿਆ, ਮਨ ਮਾਨਕ ਨਿਰਮੋਲ ਹੈ, ਫਿਰ ਇਹ ਨਿਰਮੋਲਕ ਹੋ ਜਾਂਦਾ ਹੈ। RAM ਨਾਮ ਪਤ ਪਾਏ, ਉਹ ਸੱਚੀ ਦਰਗਾਹ ਦੇ ਅੰਦਰ ਨਾਮ ਇਸ ਮਨ ਦੀ ਪਤ ਰੱਖ ਲੈਂਦਾ ਹੈ। ਮਿਲ ਸਤ ਸੰਗਤ ਹਰ ਪਾਈਐ। ਜਿਵੇਂ ਆਪਾਂ ਰੋਜ਼ਾਨਾ ਸੰਗਤ ਕਰਨੇ ਆ, ਸੰਗਤ ਵਿੱਚ ਬੈਠ ਕੇ ਜਿੱਥੇ ਆਪਾਂ ਅਨੇਕਾਂ ਸੰਸਾਰਿਕ ਜੀਵਨ ਜਿਉਂਦਿਆਂ ਬੇਅੰਤਾਂ ਹੀ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ, ਮਨੁੱਖ ਸੰਗਤ ਦੇ ਵਿੱਚ ਬੈਠ ਕੇ ਬਖਸ਼ਾ ਲੈਂਦਾ ਹੈ, ਕਿਉਂਕਿ ਸੰਗਤ ਗੁਰੂ ਦਾ ਸਰੋਵਰ ਹੈ, ਨਾਮ ਦਾ ਸਰੋਵਰ ਹੈ। ਸਾਨੂੰ ਚੰਗਾ ਸੁਣਨ ਨੂੰ ਮਿਲਦਾ ਹੈ, ਗੁਰਬਾਣੀ ਸੁਣਨ ਨੂੰ ਮਿਲਦੀ ਹੈ। ਮਿਲ ਸਤ ਸੰਗਤ ਹਰ ਪਾਈਐ, ਸੰਗਤ ਵਿੱਚ ਬੈਠ ਕੇ ਮਿਲ ਕੇ ਗੁਰਮੁਖ ਹਰ ਲਿਵ ਲਾਏ। ਹੇ ਗੁਰਮੁਖਾ, ਗੁਰੂ ਦੀ ਮੱਤ ਲੈ ਕੇ ਉਸ ਨਾਲੋਂ ਜਿਸ ਨਾਲੋਂ ਆਪਾਂ ਵਿਛੜ ਕੇ ਸੰਸਾਰ ਤੇ ਆਏ ਆ, ਉਸ ਨਾਲ ਲਿਵ ਲਾਉਣ ਦਾ ਯਤਨ ਕਰੀਏ। ਆਪ ਗਿਆ ਸੁਖ ਪਾਇਆ, ਮਿਲਣ ਸਰਲੈ ਸਰਲ ਸਮਾਏ। ਆਪਾ ਪਰਕਾ ਮਿਟ ਗਿਆ, ਜਤ ਦੇਖਾਂ ਤਤ ਤੂੰ। ਜਦੋਂ ਸੰਗਤ ਵਿੱਚ ਬੈਠ ਕੇ ਅਸੀਂ ਲਿਵ ਜੋੜ ਲਏ, ਆਪਾ ਭਾਵ ਕਾ ਖਤਮ ਕਰ ਲਿਆ, ਆਪ ਗਿਆ, ਮੇਰੇ ਅੰਦਰੋਂ ਮੈਂ ਮੈਂ ਦੀ ਭਾਵਨਾ ਮੁੱਕ ਗਈ, ਸੁਖ ਪਾਇਆ, ਫਿਰ ਮੈਨੂੰ ਸੁੱਖ ਹੋ ਗਿਆ। ਮਿਲ ਸਰਲੈ, ਸਰਲ ਤੋਂ ਭਾਵ ਹੈ ਪਾਣੀ, ਪਾਣੀ ਵਿੱਚ ਜਿਵੇਂ ਪਾਣੀ ਰਲ ਜਾਂਦਾ ਹੈ, ਪਾਣੀ ਸੰਗ ਪਾਣੀ ਭਇਆ, ਇਸ ਤਰ੍ਹਾਂ ਦੀ ਅਵਸਥਾ ਹੋ ਜਾਂਦੀ ਹੈ ਜਦੋਂ ਮਨੁੱਖ ਪ੍ਰਮਾਤਮਾ ਦੇ ਨਾਲ ਲਿਵ ਜੋੜਦਾ ਹੈ, ਸੰਗਤ ਵਿੱਚ ਬੈਠਦਾ ਹੈ। ਜਿਨ ਹਰ ਹਰ ਨਾਮ ਨਾ ਚੇਤਿਓ, ਤੇ ਜਿਨ੍ਹਾਂ ਮਨੁੱਖਾਂ ਨੇ ਜਿਹੜੇ ਰੱਬ ਤੋਂ ਦੂਰ ਨੇ, ਪ੍ਰਮਾਤਮਾ ਤੋਂ ਦੂਰ ਨੇ, ਗੁਰੂ ਘਰ ਨਾਲ ਨਹੀਂ ਜੁੜਦੇ, ਵਾਂਝੇ ਰਹਿ ਜਾਂਦੇ ਨੇ। ਜਿਨ ਹਰ ਹਰ ਨਾਮ ਨਾ ਚੇਤਿਓ, ਸੇ ਔਗਣ ਆਵੈ ਜਾਏ। ਉਹ ਹਰ ਵੇਲੇ ਔਗੁਣਾਂ ਨੂੰ, ਮਾੜੇ ਕੰਮਾਂ ਨੂੰ ਲੋਚਦੇ ਰਹਿੰਦੇ ਨੇ ਤੇ ਹਰ ਵੇਲੇ ਖੁਆਰ ਹੁੰਦੇ ਰਹਿੰਦੇ ਨੇ ਤੇ ਜੰਮਣ ਮਰਨ ਦੇ ਗੇੜ ਵਿੱਚ ਪਏ ਰਹਿੰਦੇ ਨੇ, ਆਵੈ ਜਾਏ ਆਉਣ ਜਾਣ ਦੇ ਚੱਕਰਾਂ 'ਚ ਪਏ ਰਹਿੰਦੇ ਨੇ। ਜਿਸ ਸਤਿਗੁਰ ਪੁਰਖ ਨਾ ਭੇਟਿਓ, ਸੋ ਭੌਜਲ ਪਚੈ ਪਚਾਏ। ਜਿਸ ਪਰਮਾਤਮਾ ਨੂੰ ਅਸੀਂ ਭੇਟਿਆ ਨਹੀਂ, ਯਾਦ ਨਹੀਂ ਕੀਤਾ, ਅਸੀਂ ਭੌਜਲ ਦੇ ਵਿੱਚ, ਭਾਵ ਕਿ ਸੰਸਾਰ ਦੇ ਵਿੱਚ ਪਚੈ ਜਾਣ ਤੋਂ ਭਾਵ ਹੈ ਗਲਤਾਨ ਹੋਈ ਜਾਂਦੇ ਹਾਂ ਵਾਰੋ ਵਾਰ। ਇਹ ਮਾਨਕ ਜੀਉ ਨਿਰਮੋਲ ਹੈ, ਇਹ ਸਾਡਾ ਜੀਵਨ, ਕਿਉਂਕਿ ਇਸ ਧਰਤੀ ਮੈਂ ਤੇਰੇ ਸਿਕਦਾਰੇ, ਅਵਣ ਜੋਰ ਤੇਰੇ ਪਨਿਹਾਰੇ। ਮਨੁੱਖਾ, ਜਿਹੜੀ ਜੂਨ ਆਪਾਂ ਨੂੰ ਮਿਲੀ ਹੈ, ਇਹ ਸਾਰਿਆਂ ਜੀਵਾਂ ਦੇ ਉੱਤੇ ਸਰਦਾਰ ਹੈ। ਤੇ ਆਪਾਂ ਜੇ ਸਰਦਾਰੀ ਜੂਨ ਨੂੰ ਭੋਗਦਿਆਂ ਹੋਇਆਂ ਵੀ ਇੱਕ ਜੀਵਾਂ ਦੀ ਤਰ੍ਹਾਂ, ਮਾੜੇ ਕੰਮਾਂ ਦੀ ਤਰ੍ਹਾਂ ਗਲਤਾਨ ਕਰ ਦਈਏ, ਇਹ ਮਾਨਕ ਜੀਉ ਨਿਰਮੋਲਕ ਹੈ। ਇਹ ਨਿਰਮੋਲ ਜੀਵਨ ਜੇ ਅਸੀਂ ਰੱਬ ਨਾਲ ਟੁੱਟ ਕੇ, ਗੁਰੂ ਨਾਲ ਟੁੱਟ ਕੇ ਗਵਾਰ ਕਰ ਦਿੱਤਾ, ਇਉਂ ਕੋਡੀ ਬਦਲੈ ਜਾਏ ਤੇ ਸਾਡਾ ਜਨਮ ਕੋਡੇ ਦੇ ਨਿਆਏ ਚਲਾ ਜਾਂਦਾ ਹੈ, ਭਾਵ ਕਿ ਵਿਅਰਥ ਹੀ ਚਲਾ ਜਾਂਦਾ ਹੈ। ਜਿਨ੍ਹਾਂ ਸਤਿਗੁਰ ਰਸ ਮਿਲੈ ਸੇ ਪੂਰੇ ਪੁਰਖ ਸੁਜਾਨ। ਜਿਨ੍ਹਾਂ ਨੇ ਨਾਮ ਦਾ ਰਸ ਲਿਆ ਉਹੀ ਸੰਸਾਰ ਤੇ ਪੁਰਖ ਨੇ, ਉਹੀ ਸੁਜਾਨ ਨੇ, ਭਾਵ ਕਿ ਧੰਨਤਾ ਦੇ ਯੋਗ ਨੇ। ਗੁਰ ਮਿਲ ਭੌਜਲ ਲੰਘੀਐ, ਇਹ ਜਿਹੜਾ ਸੰਸਾਰ ਹੈ ਭਵ ਸਾਗਰ ਹੈ, ਗੁਰੂ ਦੇ ਨਾਲ ਮਿਲ ਕੇ ਹੀ ਅਸੀਂ ਪਾਰ ਲੰਘ ਸਕਨੇ ਆ। ਦਰਗਾਹ ਪਤ ਪ੍ਰਵਾਨ, ਤੇ ਉਸ ਦਰਗਾਹ ਦੇ ਵਿੱਚ ਅਸੀਂ ਪ੍ਰਵਾਨ ਹੋ ਜਾਵਾਂਗੇ। ਨਾਨਕ ਤੇ ਮੁਖ ਉਜਲੇ। ਕਿਤੇ ਆਪਾਂ ਜਪੁਜੀ ਸਾਹਿਬ ਦੀ ਬਾਣੀ ਵਿੱਚ ਪੜ੍ਹਦੇ ਹਾਂ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ, ਵੀ ਸਾਡੇ ਔਗੁਣਾਂ ਦੀ, ਵਿਅਰਥਾਂ ਦੇ, ਦੁਨਿਆਵੀ ਕੰਮਾਂ ਦੀ ਪ੍ਰਮਾਤਮਾ ਦੀ ਦਰਗਾਹ ਵਿੱਚ ਪ੍ਰਵਾਨ ਹੋ ਜਾਂਦੀ ਹੈ। ਨਾਨਕ ਤੇ ਮੁਖ ਉਜਲੇ ਧੰਨ ਉਪਜੈ ਸ਼ਬਦ ਨਿਸ਼ਾਨ। ਉਹ ਧੰਨ ਹੈ ਜਿਨ੍ਹਾਂ ਦੇ ਹਿਰਦੇ ਵਿੱਚ ਨਾਮ ਉਪਜ ਜਾਂਦਾ ਹੈ, ਸ਼ਬਦ ਨਿਸ਼ਾਨ ਤੇ ਸਾਡਾ ਨਿਸ਼ਾਨ, ਭਾਵ ਕਿ ਨਾਮ ਰੂਪੀ ਨਿਸ਼ਾਨ ਜਦੋਂ ਹਿਰਦੇ ਵਿੱਚ ਵਸ ਗਿਆ, ਅਨਹਦ ਬਾਣੀ ਵਸ ਗਈ, ਫਿਰ ਸਾਨੂੰ ਉਸ ਵਾਹਿਗੁਰੂ ਦੀ ਦਰਗਾਹ ਵਿੱਚ ਢੋਈ ਮਿਲ ਜਾਂਦੀ ਹੈ ਤੇ ਮਨੁੱਖ ਦਾ ਸੰਸਾਰ ਤੇ ਆਣਾ ਹੋਇਆ ਸਫਲ ਹੋ ਜਾਂਦਾ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਵਾਹਿ।